ਇਸ ਢਾੜੀ ਦੇ ਵਿੱਚ ਇਸ ਤਰ੍ਹਾਂ ਇਹ ਉੱਚਾ ਕਾਰਸਾ ਪਾਂਸਾ ਪਰਵਾੜ ਦੇ ਨਾਲ ਆ ਕੇ ਖੜਾ ਹੋਇਆ ਤੇ ਬਾਬਾ ਦਾ ਇਹ ਮੌਲਾ ਤੁਸੀ ਕਰ ਬਣਾ ਸੁਪੂਨ ਪਸੰਦ ਸਰ ਦਾ ਹੈ ਬਰਾਵਾ ਦੋਨੋਂ ਚੱਲੂ ਇੰਜੀਨੀਅਰ ਭਾਈ ਗੁਰਦੀਪ ਸਿੰਘ ਜੀ ਇੰਜੀਨੀਅਰ ਤੇ ਭਾਈ ਸੁਮੇਸ਼ ਸਿੰਘ ਜੀ ਇੱਥੇ ਆਏ ਨੇ ਉਹਨਾਂ ਨੇ ਵੀ ਦੇਤੀ ਸਵਾਲ ਕਰਨੇ ਜਿਹੜੇ ਉਹਨਾਂ ਕੰਧਾਂ ਦੇ ਵਿੱਚ ਵਿਆਰੇ ਤੇ ਜਿਸ ਤਰ੍ਹਾਂ ਬੀੜ ਨੂੰ ਸੇ ਉਹ ਹੀ ਮਹਿਸੂਸ ਕਰ ਸਕਦਾ ਮੇਰਾ ਤੇ ਮੇਰੇ ਪਰਵਾਰ ਦਾ ਜਿਹੜਾ ਜਰਮਨਿਸ ਧਰਤੀ ਤੇ ਹੋਇਆ ਅਸੀਂ ਇੱਥੇ ਯਾਰ ਖੇਤਾਂ ਦੇ ਵਿੱਚ ਕਿਰਤੀ ਕਰਦੇ ਸੀ ਜਦੋਂ ਪੜ੍ਹਦੇ ਸੀਗੇ ਇਹ ਧਰਤੀ ਕਮੇਟੀ ਦਾ ਕਿਤਾਬ ਹੁੰਦਾ ਨਹੀਂ ਵਿਸ਼ੇਸ਼ ਮਿੱਤਾ ਹਲੋ ਸਰ ਜੀ ਗੋਵਰ ਸੰਗੀ ਦੇ ਚਾਨਣ ਮਸ਼ੂਪਰਾਉ ਧਰਕੇ ਹੈ ਮੈਂ ਤਾਂ ਹਮੇਸ਼ਾ ਇਹ ਸੁਝਾਤਾ ਹਾਂ ਕਿ ਜਿਸੇ ਖੇਤੀ ਕਰਦੇ ਕਰਦੇ ਪਤਾ ਨਹੀਂ ਉਹਨਾਂ ਦੀ ਚਾਨਣਾ ਲੱਗਿਆ ਹੋਇਆ ਕਿਹੜਾ ਘੂੜ ਦਾ ਕੰਮ ਮੇਰੀ ਬੱਥੀ ਨਾਲ ਲੱਗਿਆ ਜਿਹੜੇ ਮੈਨੂੰ ਸੋਨਹਾਰ ਜੀ ਆਇਆਂ ਜਿਸ ਨੇ ਮੈਨੂੰ ਉਹ ਅਸ਼ੀਰਵਾਦ ਦਿੱਤਾ ਕਿ ਮੈਂ ਇੱਥੋਂ ਚੱਲ ਕੇ ਕਮਿਸ਼ਨ ਮਰਸਦੇ ਮੈਂ ਆਪਣੇ ਉਸ ਸਥਾਨ ਤੇ ਚਲਾ ਗਿਆ ਜਿੱਥੇ ਮੇਰਾ ਦੂਸਰਾ ਜਨਮ ਹੋਇਆ ਕਮਿਸ਼ਨ ਸ਼ਹੀਦ ਪੌਂਡਰ ਕੰਦਰਸਨ ਰੋਡ 'ਤੇ ਇਥੋਂ ਸ਼ਹੀਦ ਬਾਗ ਲੱਗਦਾ ਗੁਰਸਹਾਵ ਦਾ ਮੈਨੂੰ ਉਸ ਘਰ ਲੈ ਗਿਆ ਸ਼ਹੀਦ ਦੇ ਮਾਤਾ ਪਿਤਾ ਨੇ ਮੈਨੂੰ ਆਪਣਾ ਬੱਚਾ ਬਣਾਇਆ ਉਹ ਜੀ ਸ੍ਰੀ ਗੁਰੂ ਜੀ ਤੇ ਕਮੇਟੀ ਕੰਮ ਅੱਜ ਵੀ 30 ਸਾਲਾਂ ਤੋਂ ਮੇਰੇ ਨਾਲ ਜਿੱਕੇ ਸ਼ਰਧਾ ਦੀ ਤਰ੍ਹਾਂ ਲੜ ਰਹੀ ਹੈ ਤੇ ਸ਼ਰਸ ਕਰ ਰਹੀ ਹੈ ਉਹ ਧਰਤੀ ਹੈ ਜੀਤ ਕੇ ਮਾਰਗ ਸੈਨ ਸਿੰਘ ਬਰਵਾ ਮਲਪਾਸਾ ਸਾਹਿਬ ਦੇ ਚਾਰਾਂ ਮੁਸੂਲ ਬਾਗ ਕਰਦੇ ਮੈਨੂੰ ਯਾਦ ਹੈ ਜਦੋਂ ਮੈਂ ਤੇ ਕੰਬੀ ਸ਼ਹਿਰ ਪਾਣੀ ਤਲਾਵ ਤੋਂ ਮੁਜਹਿ ਸਕਾਣਾ ਅਸੀਂ ਉੱਥੇ ਉਸ ਘਰ ਜਾਂਦੇ ਸੀਗੇ ਅਸੀਂ ਉੱਥੇ ਮਸੂਲ ਕਰਦੇ ਸੀ ਉਸ ਬਾਗੇ ਕੰਬੀ ਦਾਦ ਨੂੰ ਉਸ ਪਰਵਾਰ ਦੇ ਬਾਦ ਦੇ ਚਲੋ ਮੈਨੂੰ ਯਾਦ ਹੈ ਜਦੋਂ ਮੈਂ ਤੇ ਕੌਮੀ ਸੇਮਾਰੇ ਤਲਾਵਤ ਸਿੰਘ ਇਸ ਮਿਸ਼ਨ ਦੇ ਵਾਸਤੇ ਮੈਨੂੰ ਮੇਰੀ ਭੈਣ ਨੇ ਬਸਿਆਲ ਜਿੱਕੇ ਕਹਿ ਕੇ ਦੋਹੇ ਅਗਿਰਜੀ ਆਪਣਾ ਫੈਸਲਾ ਸੁਪਰੀਮ ਕੋਰਟ ਦੇ ਵਿੱਚ ਦੇਖਿਓ ਭਰਾ ਆਪਣਾ ਫੈਸਲਾ ਪਹਿਲੇ ਹੀ ਕਾ ਲਏ 30 ਸਾਲ ਹੋ ਗਏ ਕੋਈ ਫਰਮਾਨ ਕੋਲਦੇ ਹੋ ਕੋਈ ਕੋਈ ਕੰਮਾਉ ਕੋਹਾਣਾ ਪੜ ਜਾਏ ਮੈਂ ਉਹਨੂੰ ਬਹੁਤ ਕਰ ਗਿਆ ਤੁਹਾਨੂੰ ਮੈਂ ਸੱਚੀ ਉਹਦਾ ਮੈਂ ਕੋਈ ਐਸਾ ਨਹੀਂ ਕਹਿੰਦਾ ਅਸੀਂ ਉਸ ਧਰਤੀ ਤੇ ਜਦੋਂ ਅਸੀਂ ਚੱਲੇ ਨੂੰ ਉਸ ਜਿਹੜੇ ਬਣਾਉਣ ਤੋਂ ਪਹਿਲਾਂ ਵੀ ਕਰੁੰਦਾ ਜਦੋਂ ਮੈਂ ਤੇ ਦਲਾਵਾਂ ਸੀਗਾ ਪੰਮੀ ਡਾੜੀ ਤੋਂ ਸ਼ਿਖੀ ਮੌਜਦਾ ਕਿ ਜਦੋਂ ਘਰ ਤੋਂ ਬਾਹਰ ਨਿਕਲੇਗਾ ਸਾਡੇ ਕਾਫਲੇ ਜਿਵੇਂ ਕੋਈ ਤਾਕਤ ਤੇਜੀ ਨਾਲ ਆਪਣੇ ਮੰਜ਼ਲ ਵੱਲ ਵਧਣਾ ਹੋਵੇ ਐਸੀ ਪ੍ਰਵਾਹਵਾਦੀ ਕਰਪਾ ਹੋਈ ਦੋ ਗੁਰੂ ਸਰਪੰਨ ਦਾ ਅਸ਼ੀਰਵਾਦ ਸਾਡੇ ਨਾਲ ਸੀ ਸਭ ਨੂੰ ਕਿਸੇ ਕੰਮ ਦੇ ਵਿੱਚ ਕੋਈ ਰੁਕਾਵਟ ਨਹੀਂ ਆਲੀ ਸਰਦਾ ਵਿਸ਼ਣ ਸਬਦ ਹੋਇਆ ਕਮਿਸ਼ਿਹਰ ਪਾਈ ਦਲਾਵ ਸਿੰਘ ਮਰ ਸਿੰਘ ਬਣਾ اپنی ਸਹੀ ਸ਼ਹਾਦਤ ਦੇ ਕੇ ਕਮੇਸੀ ਜੀ ਦਾ ਖਤਾਬ ਉਹਨਾਂ ਨੇ ਕਰਿਆ ਉਹਨਾਂ ਦੀ ਕੁਰਬਾਨੀ ਅੱਗੇ ਮੈਂ ਹਮੇਸ਼ਾ ਸਤਿਕਾਰ ਕਰਦਾ ਹਾਂ ਕਿਉਂਕਿ ਅਸੀਂ ਜੋ ਕਿ ਤੁਸੀਂ ਜਿਹੜਾ ਸਾਡਾ ਜਿਸ ਨਾਲ ਕੋਈ ਦੁਸ਼ਮਣੀ ਨਹੀਂ ਸੀ ਨਾ ਤੇ ਬਲਾਵਾ ਵੀ ਨਹੀਂ ਆ ਫਿਰ ਜੇ ਮੈਂ ਆਪਣੀ ਜੜੀਓ ਗੱਲ ਕਰਨ ਦੀ ਕੋਸ਼ਿਸ਼ ਕਰਾਂ ਉਹ ਯਾਰ ਮੈਂ ਵੀ ਚਲਾਣਾ ਕਰੀ ਚਲਾਣਾ ਇਸ ਤੋਂ ਤੱਕ ਦੀ ਦਿੱਲੀ ਦੇ ਹੁਕਮਰਾਣਾ ਨੇ ਸਾਡੇ ਮਿੱਠੇ ਸਾਡੇ ਨਾਲ ਜਦੋਂ ਵੀ ਬੇਦਸਾਬ ਤੇ ਗੀਤੀਆਂ ਉਹਨਾਂ ਨੇ ਮਿੱਠੇ ਕੀਤਾ ਸਮੂਹੇ ਗਾਉਂਦਾ ਕਿੰਨੀ ਗਾੜਾ ਜਦੋਂ ਉਹਨਾਂ ਨੇ ਸ੍ਰੀ ਕਾਲ ਤੱਕ ਸੰਤ ਆਇਆ ਮਿੱਠੇ ਟਾਇਆ ਜਦੋਂ ਮਹਾਰਾਜ ਸੇਖਾਂ ਦਾ ਕੰਦਲਾ ਕੀਤਾ ਮਿੱਠੇ ਕੀਤਾ ਜਦੋਂ ਹਜ਼ਾਰਾਂ ਆਨੰਦ ਸੇਖਾਂ ਦੇ ਕਾਗਲਾਂ ਨੂੰ ਜੇਪਤਾ ਮਾਂ ਕਰਦਾ ਫੈਸਲਾ ਕੀਤਾ ਮਿੱਠੇ ਕੀਤਾ

ਫੈਸ਼ਨ ਕੋਰਟ ਦੇ ਫਰਦੇ ਦਾ ਇੰਤਜ਼ਾਰ 12 ਸਾਲ ਕਰਦਾ ਰਿਹਾ ਮੈਨੂੰ ਦੱਸਦਾ ਵੀ ਇੱਕ ਦੱਸਾਉਂ ਕਹਿੰਦੇ ਬਰਵਾਸੇ ਮੈਨੂੰ ਪਤਾ ਤੂੰ ਸੱਚ ਬੋਲ ਰਿਹਾ ਐਂ ਮੈਨੂੰ ਪਤਾ ਤੈਨੂੰ ਸੱਚ ਦੀ ਕੀ ਚੱਕਣੀ ਪਵੇਗੀ ਮੈਂ ਜੱਪਾ ਮੈਨੂੰ ਪਤਾ ਕਿਰਤੀ ਮੈਂ ਕੋਈ ਸੂਸਮ ਜਿੱਕੇ ਨਹੀਂ ਸੀ ਬੈਠਾ ਮੈਂ ਤਾਂ ਨਾ ਮੈਂ ਪਹਿਲੀ ਵਾਰੀ ਦੁਨੀਆਂ ਤੇ ਆਇਆ ਆ ਆਖਰੀ ਵਾਰ ਆਇਆ ਇਹ ਸਿਲਸਿਲਾ ਚੱਲਦਾ ਰਹੇਗਾ جو ਮੌਜੂਦ 2015 ਦੇ ਵਿੱਚ ਸਾਰੇ ਫੌਜਾਂ ਆਪਾਂ ਤੇ ਇਸਲੀ ਝੱਟੇ ਨਾਲ ਆ ਕੇ ਉਸ ਫੌਜ ਨੂੰ ਤਾਂ ਰੋਕ ਦਿੱਤਾ ਪਰ ਸਾਡੇ ਇਲਾਕੇ ਦੇ ਕੋਈ ਪਰਖ ਨਹੀਂ ਆਇਆ ਤੁਸੀਂ ਤਾਂ ਝੱਟੇ ਤਲਾਕ ਕੇ ਆਪਣੇ ਘਰੋਂ ਜਾਓਗੇ ਸਾਡੀ ਫਾਸੀ ਦੀ ਚੱਕੀ ਦੇ ਕੋਈ ਹਲਾਕ ਨਹੀਂ ਹੋਦੇ ਅੱਜ ਵੀ 18 ਸਾਲ ਤੋਂ ਮੈਂ ਫਾਸੀ ਚੱਕੀ ਵਿੱਚ ਬੈਠਾ ਆਪਣੀ ਫੈਸਲੇ ਦਾ ਇੰਤਜ਼ਾਰ ਕਰ ਰਿਹਾ ਹਾਂ ਜੇ ਬੇਇੱਜ਼ਤੀ ਉਹ ਮਿੱਠੇ ਕਰ ਰਹੇ ਨੇ ਦੇਖੀ ਹਰ ਕੋਲ ਨੂੰ ਪਤਾ ਪਿਆ ਇਹ ਬੇਸਾਫੀ ਲੋ ਹੋ ਰਹੀ ਆ ਮਿਲਤੇ ਹੋ ਰਹੀ ਆ ਮੈਂ ਖਾਸਾ ਪਾਣੀ ਸਾਰੀਆਂ ਸ਼ਰਤੀਆਂ ਤੇ ਇਤਜਾਜਾ ਵਜਲ ਨੇ ਮੈਂ ਅੱਜ ਕਹਿਣਾ ਚਾਹਾਂ ਤੇ ਅੱਜ ਦੇ ਸਾਡੀ ਸੰਸਥਾਵਾਂ ਤੋਂ ਲੋਕ ਜਾਂਦੇ ਸਰਕਾਰ ਕਿਉਂ ਇਸ ਤਰ੍ਹਾਂ ਕੰਮਾਂ ਤੋਂ ਨਿਸ਼ਕਤ ਪੈ ਰਹੀ ਹੈ ਕਿਉਂਕਿ ਅਸੀਂ ਆਪਣੇ ਲੱਤਾਂ ਆਪਣੀਆਂ ਦੀ ਪਿੱਛੋਂ ਮੌਕਾ ਹਿਆਰ ਰਹਿੰਦੇ ਆ ਦੁਨੀਆਂ ਸੱਦੇ ਸੰਸਥਾਵਾਂ ਮਜਬੂਰ ਹੋਣ ਗਿਆ ਕੋਈ ਸਾਡੇ ਕੌਮੀ ਹਿੱਤ ਸਾਡੇ ਪਰਿਵਾਰ ਉਹਨੇ ਉਹਨੇ ਵੀ ਸਖਸ਼ਤ ਰਹਿਣਗੇ ਅੱਜ ਸੋਮਣੀ ਕਮੇਟੀ ਸੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਤੇ ਸਾਡੇ ਵੱਡੇ ਭਾਈ ਪਾਇਸਾ ਗੇ ਨੇ ਕਸਤੇ ਵਿੱਚ ਵੀ ਰਹੇ ਨੇ ਤੇ ਅੱਜ ਸਾਰਾ ਕੇਸ ਦੀ ਸਾਰੇ ਜਨਤਾ ਜਿੱਥੇ ਮੇਰੀ ਬੇਨਤੀ 30 ਸਾਲ ਤੋਂ ਲੜਦੀ ਰਹਦੀ ਆ ਜੋ ਵੀ ਫੰਡੜਾ ਇਸ ਤਰ੍ਹਾਂ ਕੇ ਸ਼ਰਮ ਆ ਲਈ ਹੋ ਸਕੀ ਤੁਹਾਡਾ ਸਰੀਰ ਨੂੰ ਇੱਜ਼ਤ ਨਹੀਂ ਦਿੱਤਾ ਜਦੋਂ ਵਕੀਰ ਕਾਪੇ ਵਾਸਤੇ ਸੁਪਰੀਮ ਕੋਰਟ ਦੇ ਵਿੱਚ ਗਈ ਆ ਤੁਸੀਂ ਯਕੀਨੀ ਕਰਨਾ ਉਹਨੇ ਗੱਡੀ ਦੇ ਵਿੱਚ ਆਪਣਾ ਨਾਮ ਰਜਿਸਟਰੈਂਡਿੰਗ ਹੋਈ ਦਵਾਈ ਲੈਦੀ ਹੋਈ ਜ਼ਿਲ੍ਹਾ ਤੱਕ ਗਈ ਹੈ ਕਿਉਂਕਿ ਉਹ ਉਹਨੇ ਬਖਸਿਆ ਮੇਰੀ ਭੈਣ ਦੇ ਜਿੱਦੀ ਕਾਹਨ ਦਿਨ ਤੋਂ ਤੁਹਾਡਾ ਲੋੜ ਹੈ ਅੱਜ ਵੀ ਅਸੀਂ ਇੰਤਜ਼ਾਰ ਕਰ ਰਹੇ ਹਾਂ ਫੈਸਲੇ ਦਾ ਸੁਪਰੀਮ ਕੋਰਟ ਦੀ ਫੈਸਲੇ ਆ ਰਹੀ ਹੈ ਸਾਡੇ ਨਾਲ ਥਲੀ ਵੀ ਵੜਿਆ ਮਿੱਤੇ ਵੜਿਆ ਦੁਸ਼ਮਣ ਦੇ ਹੱਥੋਂ ਸਾਡੇ ਗਾਂਵੇ ਦਾ ਕਾਬੂ ਚਲੇ ਕਿਸੇ ਕੋਲ ਲਾ ਲੋਗੇ ਮੈਂ ਕਿਸੇ ਦਾ ਨਾਮ ਨਹੀਂ ਲਗਾ ਪਰ ਸਾਰੇ ਨੂੰ ਕਹਿਣਾ ਫਾਜ਼ਾ ਪਾਫਰ ਇੱਕ ਮਿੰਟ ਹੋਵੇ ਆਪਣੀ ਸ਼ਕਤੀ ਨੂੰ ਇਕੱਠੀ ਕਰੋ ਉਹ ਸ਼ਰਮਣਿਕ ਕਮੇਟੀ ਸਾਡੀ ਉਹ ਸੁਣਦਾ ਜੇ ਇਹ ਨਾ ਹੁੰਦੀ ਤਾਂ ਅਸੀਂ ਮੈਂ ਦੇਖੇ ਇੱਥੇ ਨਾ ਹੁੰਦਾ ਜੇ ਸ਼ਰਮਣਿਕ ਕਮੇਟੀ ਨਾ ਹੁੰਦੀ ਤਾਂ ਅਸੀਂ ਅਸੀਂ ਤਾਂ ਜਦੋਂ ਮੈਫੋਰ ਕਰਨਾ ਚਾਹਣਾ ਜਦੋਂ ਅਸੀਂ ਇਹ ਕੰਮ ਕਰਨ ਲੱਗੇ ਨਾ ਬੰਨਿਆ ਤਾਂ ਸਾਡੇ ਜਿਵੇਂ ਉਹ ਮੱਧੇਲੇ ਕਿਹਾ ਤੇ ਪਰ ਇਹਦਾ ਵੀ ਤੁਸੀਂ ਇਹ ਕੰਮ ਦਾ ਭੱਜ ਅਸੀਂ ਕੋਲ ਨੂੰ ਸੋਨੇ ਚਾਦੀ ਨਾਲ ਉਹਨਾਂ ਤੇ ਆ ਕੇ ਮੈਂ ਉਹਦੇ ਕਿਹਾ ਦੇਖਣਾ ਭਾਈ ਸਾਹਿਬ ਅਸੀਂ ਇਹ ਕੋਈ ਇਸ ਕਰਕੇ ਨਹੀਂ ਕਾਵੇ ਕਿ ਤੁਸੀਂ ਸਾਨੂੰ ਸੋਨੇ ਚਾਦੀ ਨਾਲ ਜੋੜੋਗੇ ਉਹ ਜਿਹੜਾ ਆਪਣੇ ਨਾਲ ਬੰਨ੍ਹ ਕੇ ਜਿੰਨਾ ਪਦਮ ਤੱਕ ਪੜਿਆ ਕੋਣ ਉਹਨੇ ਕੋਤੇ ਸੋਨੇ ਚਾਦੀ ਕੀ ਕਰਨੇ ਨੇ ਅਸੀਂ ਤਾਂ ਆਪਣੇ ਕੌਮਰਤੀ ਆਪਣੀ ਧਰਤੀ ਮੱਦੀ ਆਪਣੇ ਖੁੱਦਲਾ ਕਰ ਰਹੇ ਆ ਇਸ ਤਰ੍ਹਾਂ ਕੇਸੀ ਇਹ ਕੰਮ ਦੇ ਵਿੱਚ ਸ਼ਾਮਲ ਹੋਏਗਾ یہ بےتی کرنا کہ دشمن تو بچوں دشمن آدر ਕਹਿੰਦੀ ਹੈ ਕਿ ਆਪਣੀਆਂ ਸਮਸਤਾਵਾਂ ਉਸਰੀ ਕਾਲ ਤੱਕ ਸਹਿਣੋ ਕੁਝ ਉਮਰ ਬਾਅਦ ਤਬਰ ਬਣਾਓ ਸਮਾਜੀ ਕੰਟੀਨੂ ਤੱਕ ਬਾਅਦ ਬਣਾਓ ਤਾਂ ਹੀ ਅਸੀਂ ਸੱਤ ਤਰ੍ਹਾਂ ਗਏ ਅਜੇ ਵੀ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਇਸ ਤੱਕ ਮੈਂ ਦੋਲਾ ਕੁ ਸੁਣੀ ਬੁਰਾ ਮੈਂ ਤੁਸੀਾਰੇ ਮੇਰੇ ਇੱਥੇ ਬਹੁਤ ਸ਼ਖੀਤਾ ਹਨ ਤੁਹਾਡਾ ਪਿਆਰ ਸਤਿਕਾਰ ਦੇਖ ਕੇ ਮੈਂ ਕਿਸੇ ਨਾਲ ਲੈ ਕੇ ਕੋਈ ਦੂਸਰੀ ਮਸ਼ੂਦਾ ਨਹੀਂ ਕਰਾਂ ਤੂੰਗਾ ਸਾਰੇ ਦਾ ਬਿਆਸਤਕਾਰ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਪਰਿਵਾਰ ਦੇ ਨਾਲ ਆ ਕੇ ਖੜੇ ਹੋ ਸਮਾਂ ਬਹੁਤ ਸੀਮਤ ਹੈ ਸਾਰਿਆਂ ਨੂੰ ਮੇਰੇ ਦੀ ਨਿ사ਰਾਂ ਦੀ ਬੇਨਤੀ ਹੈ ਇਸ ਕਰਕੇ ਲੈ ਆਪਣੇ ਭਰਾ ਤਲਵੰਦ ਸਿੰਘ ਦੇ ਅੰਤਿਮ ਅਰਦਾਸ ਸਮਾਗਮ ਲਈ ਤੁਹਾਨੂੰ ਸਾਰੇ ਨੂੰ ਬੁਲਾਇਆ ਮੈਂ ਕੋਟੇ ਇੰਪੋਰਟੈਂਟ ਧੰਨਵਾਦ ਕਰਦਾ ਸਾਰੇ ਸਾਹਿਬ ਜਿਹੜੇ ਨਾਲੇ ਖੜੇ ਨੇ ਇਹਨਾਂ ਦਾ ਅਸ਼ੀਰਵਾਦ ਹਮੇਸ਼ਾ ਸਾਡੇ ਨਾਲ ਰਹੇਗਾ ਸੁਪਰੀ ਕਮੇਟੀ ਦੇ ਪ੍ਰਧਾਨ ਸਾਹਿਬ ਰਹੇ ਨੇ

ਉਹ ਕਹਿੰਦੇ ਨਹੀਂ ਤੂੰ ਸੁਵਿਧਾ ਮੂਲੀ ਮਾਤਾ ਮੈਦੇ ਸੁਵਿਧਾ ਮੁਰਨਾ ਕੀ ਹੁੰਦਾ ਇਹਦੇ ਵਕੀਲ ਲਗਾਣਾ ਫਿਰ ਅਦਾਲਤ ਦੇ ਵਿੱਚ ਕੇਸ ਕਰਨਾ ਇਹ ਕਹੇ ਕਿ ਮੈਂ ਨਿਰਦੋਸ਼ ਹਾਂ ਜੀ ਮੈਂ ਤੁਹਾਡਾ ਸੁਵਿਧਾ ਹਾਲ ਨੂੰ ਛੂੜਦੇ ਧੋਕੇ ਦੀ ਕਸ਼ਤ ਨਹੀਂ ਕਰਿਆ ਮੇਰੇ ਗੁਰੂ ਜੀ ਦੇ ਬੰਦੇ ਨੇ ਸਿਖਾਇਆ ਕਿ ਸੱਚ ਦੇ ਮਾਰਗ ਤੇ ਚੱਲਣਾ ਸੱਚੇ ਦਾ ਦੋਈ ਕਰਦੇ ਮੈਂ ਜੋ ਕਿਤਾ ਮੈਂ ਸਹਿਯਾਰ ਕਰ ਲਿਆ ਦੂਸਰਾ ਬੜਾ ਫੋਸਲਾ ਸੁਣਾਉਂਦੇ ਫਿਰ ਸਾਡੇ ਹੱਥ ਵਿੱਚ ਆ ਔਰ ਉਹ ਮੈਨੂੰ 12 ਸਾਲਾਂ ਤੋਂ ਖਾਸੀ ਚੱਕਰ ਵਿੱਚ ਬਿਠਾ ਕੇ ਇੰਤਜ਼ਾਰ ਕਰਵਾ ਰਹੇ ਨੇ ਮੇਰੇ ਸਿਰ ਨੂੰ ਬੋਧ ਰਹੇ ਨੇ ਸਤਿਗੁਰੂ ਕਿਰਪਾ ਕਰਨ ਉਹਨਾਂ ਨੇ ਪਤਾ ਨਹੀਂ ਹੈ ਕਿ ਦੋ ਗੁਰੂ ਸਾਹਿਬਾਂ ਦਾ ਜਿੱਤੇ ਅਸ਼ੀਰਵਾਦ ਉਹ ਤੇ ਕੋਈ ਕਿਸੇ ਇੰਤਜ਼ਾਰ ਦੀ ਕੋਈ ਬਾੜੀ ਬਾਤਾਂ ਨਹੀਂ ਦੀ ਬਣੇਗੀ ਇਸ ਕਰਕੇ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਸਾਰਿਆਂ ਮੈਂ ਜੈਨ ਕਹਿੰਦਾ ਬਿਲਕੁਲ ਸ਼ੌਕ ਨਹੀਂ ਹੈ ਕਿਉਂਕਿ ਜਦੋਂ ਬੰਦਾ ਇੰਨੇ ਸਵਾਦਾਂ ਬਾਅਦ ਫਾਰਮੈਨਟਨ ਦਾ ਜਿੰਨਾ ਤੁਹਾਡਾ ਵਿਆਹ ਹੋਇਆ ਤਾਂ ਅੱਧਾ ਦਾਬਾ ਦਾ ਬੈਠੀ ਸਮਝ ਜਾਂਦਾ ਕੋ ਬੋਲਣ ਦੀ ਕੋਈ ਲੈ ਨਹੀਂ ਇਸ ਕਰਕੇ ਸਾਰਿਆਂ ਦਾ ਸਿੰਘ ਸਾਹਿਬ ਦੇ ਸਾਰੇ ਕੁਰਾਉਂ ਦਾ ਅਧਿਕਾਰ ਤੋਂ ਬਹੁਤ ਸਾਰੇ ਸ਼ਿਕਾਇਤ ਨੇ ਸੁਮਣੀ ਪੱਟੀ ਦੇ ਸਾਡੇ ਮੈਂਬਰ ਸਰਵਣ ਸਾਡੇ ਜਿਹੜੇ ਅੱਜ ਆ ਬੈਠੇ ਨੇ ਤਾਂ ਮੇਰੇ ਛੋਟੇ ਭਰਾਵ ਨੇ ਅਸੀਂ ਇਕੱਠੇ ਸਮਾਪਤੀ ਕੀਤਾ ਇਹਨਾਂ ਦਾ ਪਰਵਾਹ ਦਾ ਜਿਹੜਾ ਸਮਰਥਨ ਕਰਵਾ ਕੇ ਤੋਂ ਦਿਆ ਨਦਾਂ ਦਾ ਨਾਮ ਤਾਂ ਕੋਈ ਯੂਨੀਟੀ ਹੱਕਰ ਨਹੀਂ ਸਾਰਿਆਂ ਦਾ ਧੰਨਵਾਦ ਸਾਰਿਆਂ ਨੂੰ ਬੇਤੀ ਕੰਮ ਦਾ ਕਿ ਤੁਸੀਂ ਇਸ ਤਰ੍ਹਾਂ ਦੇ ਕਾਢੇ ਤੇ ਕਾਬਾਤ ਦੇ ਮਸ਼ੀਰਵਾ ਦਿੱਤਾ ਤੁਹਾਡਾ ਕੋਟ ਨੂੰ ਕੋਠੇ ਧੰਨਵਾਦ ਅਗਾਹਤ ਕਵਾਜੂ ਉਸ ਵਿਛੜੀ ਰੂਹ ਆਪਣੇ ਸਾਹਮਣ ਸੰਬੋਧਨ ਵਿੱਚ ਇਸ ਹੋਰ ਗੱਲ ਨੂੰ ਸ਼ਕਤੀ ਦੇ ਨਾਲ ਬੇਦਰਦੀ ਅਗੇ ਜੀਵਨ ਦੇ ਵਿਚਾਰਨ ਦੇ wọn kékeré ti ka kàwọn sábà wọn ká lè mokúwepu.